ਇੱਕ WhatsApp chat ਜਿਸ ਦਾ ਜ਼ਿਕਰ ਰਵਨੀਤ ਬਿੱਟੂ ਕਰ ਰਹੇ ਨੇ, ਉਹ WhatsApp chat ਅਸੀਂ ਦਿਖਾ ਰਹੇ ਹਾਂ, ਉਹ ਕਥਿਤ ਚੈਟ ਹੈ। ਹਾਲਾਂਕਿ ਜਿਵੇਂ ਮੈਂ ਜ਼ਿਕਰ ਕਰ ਰਿਹਾ ਸੀ, ਆਥੈਂਟਿਸਿਟੀ ਉਸ ਦੀ ਪ੍ਰੂਵ ਕਰਨੀ ਹੁੰਦੀ ਹੈ, ਜੋ ਵੀ ਇਨਵੈਸਟੀਗੇਟਿਵ ਏਜੰਸੀਆਂ ਹੁੰਦੀਆਂ ਉਸ ਦੀ ਆਥੈਂਟਿਸਿਟੀ ਦੇਖਦੀਆਂ ਨੇ, ਪਰ ਉਸ ਚੈਟ ਨੇ ਮਾਹੌਲ ਜਿਹੜਾ ਹੈ ਉਹ ਜ਼ਰੂਰ ਗਰਮਾ ਦਿੱਤਾ ਔਰ ਖਾਸ ਕਰਕੇ ਜੋ ਉਸ ਦੇ ਵਿੱਚ ਜ਼ਿਕਰ ਕੀਤਾ ਗਿਆ, ਜਿਨ੍ਹਾਂ ਆਗੂਆਂ ਦਾ ਨਾਂ ਲਿਆ ਗਿਆ, ਜਿਵੇਂ ਰਵਨੀਤ ਬਿੱਟੂ ਵੀ ਕਹਿ ਰਹੇ ਸੀ, ਉਸ 'ਚ ਬਿਕਰਮ ਸਿੰਘ ਮਜੀਠੀਆ ਦਾ ਵੀ ਜ਼ਿਕਰ ਹੈ, ਕੇਂਦਰੀ ਗ੍ਰਹਿ ਮੰਤਰੀ ਦਾ ਜ਼ਿਕਰ ਹੈ, ਕੁਝ ਹੋਰ ਵਿਅਕਤੀ ਨੇ। ਸੋ ਉਸ ਦੇ ਵਿੱਚ ਜਿਹੜੀ ਗੱਲਬਾਤ ਹੋ ਰਹੀ ਹੈ ਉਸ ਨੂੰ ਲੈ ਕੇ ਰਵਨੀਤ ਬਿੱਟੂ ਨੇ ਚਿੰਤਾ ਜ਼ਾਹਿਰ ਕੀਤੀ ਹੈ। ਉਹਨਾਂ ਨੇ ਕਿਹਾ ਕਿ ਇਸ ਨੂੰ ਗੰਭੀਰਤਾ ਨਾਲ ਲੈਣ ਦੀ ਲੋੜ ਹੈ, ਕੱਲ ਨੂੰ ਇਹ ਪੰਜਾਬ ਦੇ ਵਿੱਚ ਅਸਥਿਰਤਾ ਲਿਆਉਣ ਦੀਆਂ ਕੋਸ਼ਿਸ਼ਾਂ ਨੇ, ਲੀਡਰਾਂ ਨੂੰ ਟਾਰਗੇਟ ਕਰਕੇ ਪੰਜਾਬ ਦਾ ਮਾਹੌਲ ਖਰਾਬ ਕਰਨ ਦੀਆਂ ਕੋਸ਼ਿਸ਼ਾਂ ਨੇ, ਜਿਸ ਤੇ ਪੰਜਾਬ ਸਰਕਾਰ ਨੂੰ ਵੀ ਨੱਥ ਪਾਉਣ ਦੀ ਜ਼ਰੂਰਤ ਹੈ। ਤਾਂ ਸਾਡੇ ਨਾਲ ਆਮ ਆਦਮੀ ਪਾਰਟੀ ਦੇ ਸਪੋਕਸਪਰਸਨ neel garg ਵੀ ਜੁੜ ਗਏ ਨੇ। ਗਰਗ ਸਾਹਿਬ, ਬਹੁਤ ਬਹੁਤ ਸਵਾਗਤ ਹੈ News18 Punjab ਤੇ।
ਅੱਗੇ ਵਧਦੇ ਨੇ।
ਤੁਸੀਂ, ਮੈਂ ਚੈਟ ਦਾ ਜ਼ਿਕਰ ਕਰ ਰਿਹਾ ਸੀ, ਅਸੀਂ ਦਿਖਾ ਵੀ ਰਹੇ ਹਾਂ, ਕਥਿਤ ਚੈਟ ਹੈ ਇਹ। ਦੇਖੋ, ਆਥੈਂਟਿਸਿਟੀ ਤੇ ਮੈਂ ਪਹਿਲਾਂ ਵੀ ਜ਼ਿਕਰ ਕਰ ਰਿਹਾ ਸੀ ਕਿ ਜਿਵੇਂ ਅੱਜਕੱਲ ਬਹੁਤ ਸਾਰੇ ਮਾਮਲਿਆਂ ਦੇ ਵਿੱਚ ਸੋਸ਼ਲ ਮੀਡੀਆ ਤੇ ਜ਼ਿੰਮੇਵਾਰੀਆਂ ਲੈ ਲਈਆਂ ਜਾਂਦੀਆਂ ਨੇ ਤੇ ਉਹ ਬਾਅਦ ਦੇ ਵਿੱਚ ਉਹ ਪੋਸਟਾਂ ਡਿਲੀਟ ਹੋ ਜਾਂਦੀਆਂ। ਸੋ ਸੋਸ਼ਲ ਮੀਡੀਆ ਹੈ, ਹਰ ਚੀਜ਼ ਸਾਹਮਣੇ ਆਉਂਦੀ ਹੈ, ਪਰ ਤੁਸੀਂ ਸਮਝਦੇ ਹੋ ਵੀ ਇਹਨਾਂ ਚੀਜ਼ਾਂ ਨੂੰ ਗੰਭੀਰਤਾ ਨਾਲ ਲੈਣ ਦੀ ਜ਼ਰੂਰਤ ਹੈ, ਜਿਹੋ ਜਿਹੀਆਂ ਗੱਲਾਂ ਬਾਤਾਂ ਇੱਕ WhatsApp chat, WhatsApp group ਦੀ ਚੈਟ ਦੇ ਵਿੱਚ ਹੁੰਦੀਆਂ ਨੇ?
ਬਰਾੜ ਸਾਹਿਬ, ਬਿਲਕੁਲ ਜੀ, ਜਿਹੜੀ ਕਿ ਪੰਜਾਬ ਸਰਕਾਰ ਹਮੇਸ਼ਾ ਤੋਂ ਇਹਨਾਂ ਚੀਜ਼ਾਂ ਨੂੰ ਗੰਭੀਰਤਾ ਨਾਲ ਲੈਂਦੀ ਹੈ ਔਰ ਤੁਸੀਂ ਦੇਖਿਆ ਹੋਵੇਗਾ ਪਿਛਲੇ ਦਿਨੀ ਵੀ ਜਾਣੀ ਕਿ ਸਾਡੀ ਜਿਹੜੀ ਕਾਊਂਟਰ ਇੰਟੈਲੀਜੈਂਸ ਹੈ, ਕਿਸ ਤਰੀਕੇ ਨਾਲ ਜਿਹੜਾ ਗ੍ਰਨੇਡ ਦਾ ਮੁੱਖ ਦੋਸ਼ੀ ਸੀ, ਗ੍ਰਨੇਡ ਸਿੱਟਣ ਦਾ ਹੈ ਨਾ, ਸਟਵਾਉਣ ਦਾ, ਉਹਦੇ ਪਿੱਛੇ ਸੀ, ਉਹਦੇ ਵੀ ਤੁਸੀਂ ਦੇਖੋ ਪਲ ਪਲ ਦੀ ਉਸਦੀ ਮੂਵਮੈਂਟ ਜਿਹਨੂੰ ਟਰੈਕ ਕਰ ਰਹੇ ਸੀ ਤੇ ਉਸ ਤੋਂ ਬਾਅਦ US ਦੇ ਵਿੱਚ ਉਸ ਨੂੰ ਗ੍ਰਿਫਤਾਰ ਕੀਤਾ ਗਿਆ।
ਜੀ
ਠੀਕ ਹੈ ਨਾ?
ਜੀ
ਮੇਰੇ ਕਹਿਣ ਦਾ ਮਤਲਬ ਇਹ ਹੈਗਾ ਕਿ ਇਹਨਾਂ ਚੀਜ਼ਾਂ ਤੇ ਵੀ ਕਿਸੇ ਵੀ ਤਰੀਕੇ ਦਾ ਕੰਪਰੋਮਾਈਜ਼ ਨਹੀਂ ਕੀਤਾ ਜਾ ਸਕਦਾ ਹੈਗਾ ਔਰ ਕੰਪਰੋਮਾਈਜ਼ ਕਰਨਾ ਵੀ ਨਹੀਂ ਚਾਹੀਦਾ।
ਹੂੰ
ਔਰ ਆਮ ਆਦਮੀ ਪਾਰਟੀ ਦਾ ਸਟੈਂਡ ਬੜਾ ਸਪਸ਼ਟ ਹੈਗਾ, ਜਦੋਂ ਦੇਸ਼ ਦੀ ਰਾਖੀ ਦੀ ਗੱਲ ਹੋਵੇ, ਸੂਬੇ ਦੀ ਸੁਰੱਖਿਆ ਦੀ ਗੱਲ ਹੋਵੇ, ਉਸ ਟਾਈਮ ਤੇ ਕਿਸੇ ਵੀ ਤਰ੍ਹਾਂ ਦਾ ਕੋਈ ਕੰਪਰੋਮਾਈਜ਼ ਨਹੀਂ ਹੈਗਾ। ਨੈਚੁਰਲੀ ਇਹ ਵੀ ਜਿਹੜੀ ਤੁਹਾਡੀ ਚੈਟ ਜਿਹਨਾਂ ਦਾ ਤੁਸੀਂ ਜ਼ਿਕਰ ਕਰ ਰਹੇ ਹੋ, ਇਹ ਚੈਟ ਨੂੰ ਬਿਲਕੁਲ ਨੈਚੁਰਲੀ ਇਹ ਪੁਲਿਸ ਖੰਗਾਲੇਗੀ, ਕਾਊਂਟਰ ਇੰਟੈਲੀਜੈਂਸ ਖੰਗਾਲੇਗੀ।
ਜੀ
ਉਸ ਤੋਂ ਬਾਅਦ ਜੇਕਰ ਇਸ ਦੇ ਵਿੱਚ ਕੋਈ ਸੱਚਾਈ ਨਜ਼ਰ ਆਉਂਦੀ ਹੈਗੀ ਹੈ ਤਾਂ ਜੋ ਕੋਈ ਵੀ ਸੰਬੰਧਿਤ ਜਿਹੜਾ ਹੈਗਾ ਸ਼ਖਸ ਹੈਗਾ, ਉਸ ਨੂੰ ਬਖਸ਼ਿਆ ਨਹੀਂ ਜਾਵੇਗਾ।
ਹੂੰ ਹੂੰ ਕਿਉਂਕਿ ਇਸ ਦੇ ਵਿੱਚ ਗਰਗ ਸਾਹਿਬ ਟਾਈਮਿੰਗ ਬਹੁਤ ਮਹੱਤਵਪੂਰਨ ਹੋ ਜਾਂਦੀ ਹੈ। ਮੈਂ ਇਸ ਦਾ ਜ਼ਿਕਰ ਇਸ ਲਈ ਕਰ ਰਿਹਾ ਕਿ ਇੱਕ ਪਾਸੇ amritpal singh ਦੀ NSA 'ਚ ਵਾਧਾ ਹੁੰਦਾ ਹੈ ਔਰ ਦੂਸਰੇ ਪਾਸੇ ਇਹ ਇਸ ਤਰੀਕੇ ਦੀ ਚੈਟ ਸਾਹਮਣੇ ਆ ਜਾਂਦੀ ਹੈ, ਉਹ ਚੀਜ਼ਾਂ ਜੁੜ ਜਾਂਦੀਆਂ ਕਈ ਵਾਰੀ। ਆਥੈਂਟਿਸਿਟੀ ਦਾ ਤੇ ਚੱਕਰ ਹੈ ਹੀ, ਪਰ ਤੁਸੀਂ ਸਮਝਦੇ ਹੋ ਵੀ ਇਸ ਮੌਕੇ ਤੇ ਇਸ ਤਰੀਕੇ ਦੀ ਚੈਟ ਦਾ ਵਾਇਰਲ ਹੋਣਾ?
ਗੰਭੀਰ ਹੈ।
ਬਿਲਕੁਲ ਜੀ, ਦੇਖੋ ਕਈ ਲੋਕਾਂ ਦਾ ਜਿਹੜਾ ਕੰਮ ਹੁੰਦਾ ਡਰ ਦਾ ਮਾਹੌਲ ਪੈਦਾ ਕਰਨਾ ਹੁੰਦਾ ਹੈਗਾ, ਤੇ ਨੈਚੁਰਲੀ ਜਦੋਂ ਟਾਈਮਿੰਗ ਉਹ ਮੈਚ ਕਰਦੀ ਹੈ ਤਾਂ ਡਰ ਦਾ ਮਾਹੌਲ ਹੋਰ ਵੀ ਜ਼ਿਆਦਾ ਜਿਹੜਾ ਹੋ ਜਾਂਦਾ ਹੈਗਾ। ਤੋ ਜਿਹੜੇ ਸ਼ਰਾਰਤੀ ਅਨਸਰ ਹੁੰਦੇ ਹੈਗੇ ਆ, ਨੈਚੁਰਲੀ ਇਹਨਾਂ ਚੀਜ਼ਾਂ ਦਾ ਉਹ ਫਾਇਦਾ ਉਠਾਉਂਦੇ ਹੈਗੇ ਆ। ਔਰ ਹੁਣ ਜਾਂ ਤੁਸੀਂ ਜਾਂ ਮੈਂ ਆਪਾਂ ਨਹੀਂ ਦੱਸ ਸਕਦੇ ਕਿ ਚੈਟ ਆਥੈਂਟਿਕ ਹੈਗੀ ਹੈ ਜਾਂ ਆਥੈਂਟਿਕ ਨਹੀਂ ਹੈਗੀ ਹੈ। ਇਹ ਤਾਂ ਸਾਈਬਰ ਕ੍ਰਾਈਮ ਜਾਂ ਜਾਣੀ ਕਿ ਕਾਊਂਟਰ ਇੰਟੈਲੀਜੈਂਸ ਜਾਂ ਪੁਲਿਸ ਜਦੋਂ ਇਸ ਦੀ ਤਹਿਕੀਕਾਤ ਕਰੇਗੀ ਉਸ ਤੋਂ ਬਾਅਦ ਹੀ ਪਤਾ ਚੱਲੇਗਾ।
ਠੀਕ ਹੈ, ਸਾਡੇ ਨਾਲ iman singh khara ਵੀ ਜੁੜੇ ਨੇ, ਵਕੀਲ ਨੇ ਅੰਮ੍ਰਿਤਪਾਲ ਸਿੰਘ ਹੋਰਾਂ ਦੇ। ਖਾਰਾ ਸਾਹਿਬ, ਤੁਸੀਂ ਕਿਸ ਤਰੀਕੇ ਨਾਲ ਦੇਖਦੇ ਹੋ, ਇੱਕ WhatsApp group ਹੈ ਜਿਸ ਦੇ ਉੱਪਰ ਲਿਖਿਆ ਹੋਇਆ waris punjab de, ਉਸ ਦੇ ਸਕਰੀਨਸ਼ਾਟਸ ਨੇ, ਚੈਟ ਹੈ ਉਹ ਵਾਇਰਲ ਹੋਈ ਹੈ, ਸਾਹਮਣੇ ਆਈ ਹੈ। ਹਾਲਾਂਕਿ ਆਥੈਂਟਿਸਿਟੀ ਦਾ ਅਸੀਂ ਜ਼ਿਕਰ ਕਰ ਰਹੇ ਸੀ ਗਰਗ ਸਾਹਿਬ ਵੀ, ਪਰ ਇਸ ਟਾਈਮਿੰਗ ਤੇ ਜਿਸ ਵੇਲੇ NSA ਵਧਾਈ ਗਈ ਉਸ ਤੋਂ ਬਾਅਦ ਇੱਕ ਚੈਟ ਸਾਹਮਣੇ ਆਉਂਦੀ ਹੈ ਜਿਹਦੇ 'ਚ ਦੇਸ਼ ਦੇ ਗ੍ਰਹਿ ਮੰਤਰੀ, ਅਕਾਲੀ ਦਲ ਦੇ ਆਗੂ ਬਿਕਰਮ ਮਜੀਠੀਆ, ਕੇਂਦਰੀ ਮੰਤਰੀ ਰਵਨੀਤ ਬਿੱਟੂ, ਉਹਨਾਂ ਦੇ ਮਤਲਬ ਸੋਧੇ ਲਾਉਣ ਵਰਗੇ ਵਰਡ ਜਿਹੜੇ ਆ ਵਰਤੇ ਜਾ ਰਹੇ ਆ।
ਨਹੀਂ ਦੇਖੋ ਜੀ, ਇਸ ਚੈਟ ਦੇ ਨਾਲ ਜੋ ਸਾਡੇ ਪਾਰਟੀ ਦੇ ਪ੍ਰਧਾਨ ਨੇ ਅਕਾਲੀ ਦਲ waris punjab de ਪਾਰਟੀ ਦੇ ਮੈਂਬਰ ਆਫ ਪਾਰਲੀਮੈਂਟ ਭਾਈ amritpal singh, ਉਹਨਾਂ ਦਾ ਕੋਈ ਲੈਣ ਦੇਣ ਨਹੀਂ। ਦੇਖੋ ਮੈਂ ਇੱਕ ਜਾਇਜ਼ ਜੀ ਗੱਲ ਹੈ ਜੀ, ਭਾਈ amritpal singh ਜਿੰਨੀਆਂ ਵੋਟਾਂ ਪਈਆਂ ਨੇ ਜੀ, ਤੇ ਜਿਵੇਂ ਆ ਵਿਸ਼ਾਲ ਪੰਥਕ ਕਾਨਫਰੰਸ ਹੋਈ ਹੈ ਸਾਡੀ ਪਾਰਟੀ ਦੀ ਵਿਸਾਖੀ ਵਾਲੇ ਦਿਨ, ਤਾਂ ਉਹਨਾਂ ਦੀ ਲੋਕਪ੍ਰਿਯਤਾ ਦਾ ਪੰਜਾਬ 'ਚ ਜਿੰਨਾ ਲੀਡਰਾਂ ਤੁਸੀਂ ਨਾਂ ਲਿਆ ਉਹਨਾਂ ਨੂੰ ਕਈ ਗੁਣਾ ਜ਼ਿਆਦਾ ਹੈ ਜੀ। ਤੇ ਕੋਈ ਉਹਨਾਂ ਨੂੰ ਜਾਂ ਸਾਡੀ ਪਾਰਟੀ ਨੂੰ ਅਜਿਹੇ ਕਿਸੇ ਹਾਰੇ ਕਿਸੇ MLA MP ਨੂੰ ਕੋਈ ਅਜਿਹਾ ਕਰਨ ਦੀ ਕੋਈ ਸਾਡੀ ਤਾਂ ਕੋਈ ਕਦੇ ਨੀਅਤ ਨਾ ਸੀ ਤੇ ਨਾ ਕਦੇ ਹੋਵੇਗੀ, ਕਿਉਂਕਿ ਭਾਈ amritpal singh ਹੁਣ ਇੱਕ ਬੜੀ ਵੱਡੀ ਪਾਰਟੀ ਜਿਹੜੀ ਗਰਾਊਂਡ ਤੇ ਕੰਮ ਕਰ ਰਹੀ ਹੈ, ਬੜੀ ਲੋਕਪ੍ਰਿਯਤਾ ਉਸਦੀ, ਉਸਦੇ ਇੱਕ ਆਗੂ ਨੇ, ਤੇ ਉਹ ਕੋਈ ਗੈਂਗਸਟਰ ਥੋੜੀ ਨੇ ਜੋ ਇਹੋ ਜਿਹੀਆਂ ਚੀਜ਼ਾਂ ਦੇ ਵਿੱਚ ਕੋਈ ਸਰੋਕਾਰ ਹੋਊਗਾ। ਤਾਂ ਮੇਰੇ ਹਿਸਾਬ ਦੇ ਨਾਲ ਇੱਕ ਏਜੰਸੀਆਂ ਦੀ ਚਾਲ ਹੈ, ਖਾਸ ਕਰ ਜੋ NSA ਲਾਈ ਹੈ ਉਸ ਨੂੰ ਲਾਉਣ ਦੀ ਕੋਈ ਉਹਨਾਂ ਨੂੰ ਬੁਨਿਆਦ ਨਹੀਂ ਸੀ ਮਿਲ ਰਹੀ, ਕੋਈ ਕਾਰਨ ਨਹੀਂ ਸੀ ਮਿਲ ਰਿਹਾ। ਜਦੋਂ ਵਿਸਾਖੀ ਵਾਲੇ ਦਿਨ ਹਜ਼ਾਰਾਂ ਦੇ ਇਕੱਠ ਨੇ ਭਾਈ amritpal singh ਨੂੰ 2027 ਦੇ ਵਿੱਚ ਪੰਜਾਬ ਦਾ ਮੁੱਖ ਮੰਤਰੀ ਐਲਾਨਿਆ ਵੀ ਉਹ ਬਣਨਗੇ, ਤਾਂ ਉਸ ਤੋਂ ਬਾਅਦ ਜੋ ਜਾਇਜ਼ ਜੀ ਗੱਲ ਹੈ, ਕੁਝ ਪੋਲੀਟੀਸ਼ੀਅਨਸ ਨੂੰ, ਏਜੰਸੀਆਂ ਨੂੰ, ਪੰਜਾਬ ਦੀ ਮੌਜੂਦਾ ਸਰਕਾਰ ਨੂੰ ਹੱਥਾਂ ਪੈਰਾਂ ਦੀ ਪੈ ਗਈ ਕਿ ਆਪਦੇ ਪੋਲੀਟੀਕਲ ਸਪੇਸ ਬਚਾਉਣ ਲੱਗ ਪਏ ਤੇ ਉਸੇ ਚੀਜ਼ ਨੂੰ ਕ੍ਰਸ਼ ਕਰਨ ਦੀ ਖਾਤਰ ਉਹਨਾਂ ਨੇ NSA ਲਾਈ। ਹੁਣ ਕੁਝ ਏਜੰਸੀਆਂ ਦੇ ਜਿਵੇਂ ਅਫਸਰ ਹੁੰਦੇ ਨੇ, ਉਹਨਾਂ ਨੇ ਇੱਕ ਮੈਂ ਕਹੂੰਗਾ ਇੱਕ ਕਨਸਪੀਰੇਸੀ ਹੋ ਗਿਆ, ਇੱਕ ਪਲਾਟ ਹੋ ਗਿਆ, ਜਿਹਨੂੰ ਆਪਾਂ ਕਵਾਂਗੇ ਝੂਠਾ ਐਵੀਡੈਂਸ ਬਣਾਉਣਾ, ਤੇ ਉਹ ਉਸ ਚੀਜ਼ ਵਾਲੇ ਚੱਲ ਪਏ ਨੇ ਆਪਦੇ ਉਸ ਚੀਜ਼ ਨੂੰ ਜਸਟੀਫਾਈ ਕਰਨ ਦੇ ਲਈ, ਮੈਂ ਕਹੂੰਗਾ ਜੀ।
ਗਰਗ ਸਾਹਿਬ, ਮੈਂ ਇਸ ਗੱਲ ਤੇ ਆਉਣ ਲੱਗਿਆ ਸੀ, ਇਸ ਸਵਾਲ ਤੇ, ਮੈਂ ਕਿਹਾ ਚੱਲ ਪਹਿਲਾਂ ਮੈਂ ਇਹਨਾਂ ਦਾ ਰਿਐਕਸ਼ਨ ਲੈਣਾ। ਜਿਹੜੀ ਵਿਸਾਖੀ ਤੇ ਕਾਨਫਰੰਸ ਹੋਈ ਆ ਉਸ ਦੇ ਵਿੱਚ ਜਿਹੜੇ sarabjit singh khalsa ਨੇ MP, ਉਹਨਾਂ ਨੇ ਐਲਾਨ ਕੀਤਾ ਕਿ amritpal singh ਨੂੰ ਅਸੀਂ ਚੀਫ ਮਿਨਿਸਟਰ ਬਣਾਵਾਂਗੇ ਪੰਜਾਬ ਦਾ। ਉਸ ਤੋਂ ਬਾਅਦ ਜਿਹੜਾ ਇਹ NSA ਵਾਲੀ ਖਬਰ ਆਈ, ਇਹਨਾਂ ਚੀਜ਼ਾਂ ਨੂੰ ਰਿਲੇਟ ਕਰਕੇ ਦੇਖਿਆ ਜਾ ਰਿਹਾ, ਜਾਂ ਜਿਵੇਂ ਖਾਰਾ ਕਹਿ ਰਹੇ ਨੇ ਕਿ ਇਸ ਚੀਜ਼ ਤੋਂ ਸਰਕਾਰ ਘਬਰਾ ਗਈ, ਫਿਰ NSA ਜਿਹੜਾ ਸੀ ਉਹ ਐਕਸਟੈਂਡ ਕੀਤਾ।
ਨਹੀਂ, ਦੇਖੋ ਜੀ, ਸਾਡਾ ਮੁਲਕ ਜਿਹੜਾ ਡੈਮੋਕ੍ਰੈਟਿਕ ਕੰਟਰੀ ਹੈ ਜੀ, ਠੀਕ ਹੈ ਨਾ ਜੀ। ਜੇ ਹੁਣ ਭਾਈ amritpal singh ਜੀ ਨੂੰ ਕਿ ਲੋਕਾਂ ਨੇ ਚੁਣਿਆ ਹੈ ਤਾਂ ਇੰਨੀਆਂ ਵੱਧ ਵੋਟਾਂ ਦੇ ਚੁਣਿਆ ਨੂੰ ਕੋਈ ਡਿਨਾਈ ਕਿਵੇਂ ਕਰ ਸਕਦਾ ਹੈਗਾ ਜੀ? ਠੀਕ ਹੈ ਨਾ ਜੀ। ਹੁਣ ਹਰ ਇੱਕ ਬੰਦੇ ਨੂੰ ਅਧਿਕਾਰ ਹੈ ਵੋਟ ਪਾਉਣ ਦਾ, ਆਪਣੀ ਮਰਜ਼ੀ ਨਾਲ ਉਹ ਵੋਟ ਪਾ ਸਕਦਾ ਹੈਗਾ। ਜੇ ਹੁਣ ਮੰਨ ਲਓ ਵਾਰਿਸ ਪੰਜਾਬ ਪਾਰਟੀ ਹੈਗੀ ਹੈ, ਜੇ ਉਹਨੂੰ ਲੋਕ ਚਾਹਣਗੇ, ਜੇ ਉਹਨਾਂ ਦੀ ਸਰਕਾਰ ਬਣਾਉਣਗੇ ਤਾਂ ਉਹ ਬਣ ਜਾਏਗੀ, ਠੀਕ ਹੈ ਨਾ। ਇਸ ਦੇ ਵਿੱਚ ਯਾਨੀ ਕਿ ਕਿਸੇ ਨੂੰ ਕੀ ਇਤਰਾਜ਼ ਹੋ ਸਕਦਾ ਹੈ? ਜਿੱਦਾਂ ਦੂਜੀਆਂ ਪੋਲੀਟੀਕਲ ਪਾਰਟੀਆਂ ਨੇ, ਉਹ ਵੀ ਇੱਕ ਪੋਲੀਟੀਕਲ ਪਾਰਟੀ ਹੈਗੀ ਹੈ। ਸੋ ਨੈਚੁਰਲੀ ਮੈਨੂੰ ਨਹੀਂ ਲੱਗਦਾ ਕਿ ਪੰਜਾਬ ਸਰਕਾਰ ਨੇ ਮਤਲਬ ਇਸ ਤਰ੍ਹਾਂ ਦਾ ਕੋਈ ਯਾਨੀ ਕਿ ਸਾਡਾ ਵਤੀਰਾ ਹੈਗਾ। ਅਸੀਂ ਤਾਂ ਨੈਚੁਰਲੀ ਡੈਮੋਕ੍ਰੇਸੀ ਦੇ ਸਭ ਤੋਂ ਵੱਧ ਯਾਨੀ ਕਿ ਉਹ ਜਿਹਨੂੰ ਕਹਿੰਦੇ ਆ ਸਮਰਥਕ ਹੈਗੇ ਆ, ਠੀਕ ਹੈ ਨਾ ਜੀ। ਪਿਛਲੀ ਵਾਰੀ 92 ਵੋਟਾਂ ਦੇ ਨਾਲ, 92 ਸੀਟਾਂ ਦੇ ਨਾਲ ਆਮ ਆਦਮੀ ਪਾਰਟੀ ਦੀ ਸਰਕਾਰ ਬਣੀ ਹੈ, ਜਿਹਨੇ ਇਤਿਹਾਸ ਰਚਿਆ, ਉਹ ਵੀ ਪੰਜਾਬ ਦੇ ਲੋਕ ਹੀ ਨੇ। ਸੋ ਮੇਰੇ ਕਹਿਣ ਦਾ ਮਤਲਬ ਹੈਗਾ, ਜਿੱਦਾਂ ਮੈਂ ਪਹਿਲੇ ਜਦੋਂ ਤੁਸੀਂ ਮੈਨੂੰ ਪਹਿਲਾਂ ਵੀ ਕੁਐਸਚਨ ਕੀਤਾ ਆ ਤੇ ਉਦੋਂ ਵੀ ਮੈਂ ਤੁਹਾਡਾ ਇਸ ਚੀਜ਼ ਦਾ ਜਵਾਬ ਦਿੱਤਾ ਕਿ ਇਹਦੀ ਆਥੈਂਟਿਸਿਟੀ ਜਿਹੜੀ ਹੈਗੀ ਉਹ ਕੁਐਸਚਨੇਬਲ ਹੈਗੀ ਹੈ, ਔਰ ਆਥੈਂਟਿਸਿਟੀ ਨਾ ਇਹਨੂੰ ਤੁਸੀਂ ਆਥੈਂਟੀਕੇਟ ਕਰ ਸਕਦੇ ਹੋ, ਮੈਂ ਕਰ ਸਕਦਾ ਹੈਗਾ। ਇਹ ਜਾਂਚ ਦਾ ਵਿਸ਼ਾ ਹੈਗਾ, ਨੈਚੁਰਲੀ ਹੈ। ਸਾਈਬਰ ਕ੍ਰਾਈਮ ਇਸ ਦੀ ਜਾਂਚ ਕਰੇਗਾ, ਜਿਹੜੀ ਕਾਊਂਟਰ ਇੰਟੈਲੀਜੈਂਸ ਇਸ ਦੀ ਜਾਂਚ ਕਰੇਗੀ, ਪੁਲਿਸ ਇਸ ਦੀ ਜਾਂਚ ਕਰੇਗੀ, ਜੋ ਸੱਚ ਸਾਹਮਣੇ ਆਏਗਾ ਉਸ ਤੋਂ ਬਾਅਦ ਹੀ ਤੇ ਕੋਈ ਕਾਰਵਾਈ ਕੀਤੀ ਜਾ ਸਕਦੀ ਹੈਗੀ ਹੈ।
ਠੀਕ ਹੈ। ਖਾਰਾ ਸਾਹਿਬ, ਇੱਕ ਛੋਟਾ ਜਿਹਾ ਕਮੈਂਟ ਕਿ ਹੁਣ ਅੱਗੇ ਪਾਰਟੀ ਦੀਆਂ ਜਿਹੜੀਆਂ ਸਿਆਸੀ ਗਤੀਵਿਧੀਆਂ ਉਹ ਇਸੇ ਤਰੀਕੇ ਨਾਲ ਜਾਰੀ ਰਹਿਣਗੀਆਂ?
ਹਾਂਜੀ, ਦੇਖੋ ਜੀ, ਚਲੋ ਮੈਂ ਤਾਂ ਕਹੂੰਗਾ, ਚਲੋ ਜੇ ਮੈਂ ਗਰਗ ਸਾਹਿਬ ਦੀ ਗੱਲ ਨਾਲ ਸਹਿਮਤ ਹਾਂ ਜੀ, ਮੈਂ ਸਹਿਮਤ ਨਹੀਂ। ਦੇਖੋ, ਕੀਤਾ ਤਾਂ ਇਹਨਾਂ ਨੇ ਡੈਮੋਕ੍ਰੇਸੀ ਦਾ ਘਾਣ ਹੈ ਜੀ। ਤੀਜੀ ਵਾਰ ਡਿਟੈਂਸ਼ਨ ਵਿਦਆਊਟ ਟ੍ਰਾਇਲ ਜੀ। ਇੱਕ ਜੇਲ੍ਹ 'ਚ ਬੰਦਾ ਬੈਠਾ ਹੈ, ਉਹ CRPF ਲੱਗੀ ਹੋਈ ਹੈ ਜੇਲ੍ਹ 'ਚ, ਕੋਈ ਬਾਹਰ ਕੋਈ ਪਾਰਲੀਮੈਂਟ ਵਿੱਚ ਸਹੁੰ ਚੁੱਕਦਿਆਂ ਦੀ ਫੋਟੋ ਤੱਕ ਨਹੀਂ ਬਾਹਰ ਆਈ ਜੀ, ਤੇ ਉਹ ਬੰਦਾ ਕਿਵੇਂ ਇੱਕ ਅਮਨ ਸ਼ਾਂਤੀ ਲਈ, ਕਾਨੂੰਨ ਲਈ ਖਤਰਾ ਹੋ ਸਕਦਾ? ਤੇ ਇਹ ਤਾਂ ਜਾਇਜ਼ ਜੀ ਗੱਲ ਹੈ, ਇਹ ਧੱਕਾ ਕਰ ਰਹੇ ਨੇ ਆਮ ਆਦਮੀ ਪਾਰਟੀ ਦੀ ਸਰਕਾਰ, ਇਹ ਡੈਮੋਕ੍ਰੇਸੀ ਨੂੰ ਦਬਾਉਣ ਦੀ ਕੋਸ਼ਿਸ਼ ਕਰ ਰਹੇ ਨੇ। ਬਾਕੀ ਦੇਖੋ, ਸਾਡੀ ਪਾਰਟੀ ਦੀ ਜਿਹੜੀ ਡੈਮੋਕ੍ਰੈਟਿਕ ਤੇ ਕਨਸਟੀਟਿਊਸ਼ਨ ਤਰੀਕੇ ਨਾਲ ਜੰਗ ਜਾਰੀ ਹੈ ਜੀ। ਅਸੀਂ ਜਿਹੜੀ ਕਾਨੂੰਨੀ ਚਾਰਾਜੋਈ ਵੀ ਕਰ ਰਹੇ ਹਾਂ, ਪੋਲੀਟੀਕਲੀ ਪੀਸਫੁਲ ਪ੍ਰੋਟੈਸਟ ਵੀ ਕਰਾਂਗੇ ਇਸ ਚੀਜ਼ ਦੇ ਉੱਪਰ, ਸਾਰਾ ਕੁਝ ਕਰਾਂਗੇ, ਚਾਹੇ ਜਿੰਨੀ ਮਰਜ਼ੀ ਧੱਕੇਸ਼ਾਹੀ ਕਰਨ। ਇਸ ਸਮੇਂ ਮੈਂ ਕਹੂੰਗਾ ਜੋ ਗਰਗ ਸਾਹਿਬ ਹੋਰਾਂ ਦੀ ਸਰਕਾਰ ਹੈ ਜੀ, ਇਹ ਦਬਾਉਣ ਤੇ ਲੱਗੀ ਹੈ। ਸਾਰੇ ਪੂਰੇ ਪੰਜਾਬ 'ਚ ਹੀ ਆਪੋਜੀਸ਼ਨ ਦਾ ਮੂੰਹ ਬੰਦ ਕੀਤਾ ਹੋਇਆ ਹੈ, ਤੇ ਕਿਉਂਕਿ ਸਭ ਤੋਂ ਵੱਡਾ ਜਿਹੜਾ ਖਤਰਾ ਹੈ ਇਹਨਾਂ ਨੂੰ, ਉਹ ਭਾਈ amritpal singh ਆਪਦੇ ਕੰਟੈਂਡਰ ਲੱਗ ਰਹੇ ਨੇ ਜੀ, ਹੋਰ ਕੋਈ ਨਹੀਂ।
ਜਵਾਬ ਦੇਣਾ ਚਾਹੋਗੇ ਗਰਗ ਸਾਹਿਬ? ਮੈਂ ਵਾਈਂਡ ਅਪ ਕਰਨਾ।
ਨਹੀਂ ਸਰ, ਅਸੀਂ ਤਾਂ ਬੇਸਿਕਲੀ ਇਹ ਤਾਂ ਇਲਜ਼ਾਮ ਬਿਲਕੁਲ ਗਲਤ ਹੈਗਾ ਕਿ ਆਮ ਆਦਮੀ ਪਾਰਟੀ ਨੇ ਤਾਂ ਹਮੇਸ਼ਾ ਡੈਮੋਕ੍ਰੇਸੀ ਦੇ ਵਿੱਚ ਵਿਸ਼ਵਾਸ ਕੀਤਾ ਕਰਦੇ ਆ, ਔਰ ਬਿਲਕੁਲ ਮੈਂ ਤੇ ਪਹਿਲਾਂ ਵੀ ਆਖਿਆ ਹੈਗਾ ਵੀ ਜਿਹਨੂੰ ਲੋਕ ਪੰਜਾਬ ਦੇ ਚਾਹਣਗੇ ਜੀ ਉਹ ਬਣ ਜਾਏਗਾ ਜੀ, ਇਹਦੇ ਵਿੱਚ ਬਣਨਾ ਵੀ ਚਾਹੀਦਾ, ਉਸ ਦੇ ਵਿੱਚ ਕੀ ਗਲਤ ਹੈਗਾ ਜੀ।
ਚਲੋ ਠੀਕ ਹੈ, ਧੰਨਵਾਦ ਸਾਡੇ ਨਾਲ ਜੁੜਨ ਲਈ ਗਰਗ ਸਾਹਿਬ ਔਰ ਇਮਾਨ ਸਿੰਘ ਖਾਰਾ ਜੀ, ਬਹੁਤ ਬਹੁਤ ਧੰਨਵਾਦ। ਸੋ ਇੱਕ WhatsApp chat ਦਾ ਅਸੀਂ ਜ਼ਿਕਰ ਕਰ ਰਹੇ ਹਾਂ, ਜਿਹੜੀ ਅਸੀਂ ਦਿਖਾ ਰਹੇ ਹਾਂ, ਉਹ ਕਥਿਤ ਚੈਟ ਵਾਇਰਲ ਹੋਈ ਹੈ। ਹੁਣ ਅੱਗੇ ਏਜੰਸੀਆਂ ਦੇ ਲਈ ਇਹ ਚੁਣੌਤੀ ਭਰਿਆ ਕੰਮ ਹੈ, ਜਾਂ ਜਿਹੜੀਆਂ ਪੁਲਿਸ ਫੋਰਸ ਹੈ ਜਾਂ ਸਾਈਬਰ ਕ੍ਰਾਈਮ ਜਿਹੜੇ ਦੇਖਦੇ ਨੇ, ਉਹਨਾਂ ਦੇ ਲਈ ਇਹ ਚੁਣੌਤੀ ਭਰਿਆ ਕੰਮ ਹੈ ਇਸ ਨੂੰ ਖੰਗਾਲਣਾ ਕਿ ਕਿਹੜੇ ਲੋਕ ਨੇ ਜਿਹੜੇ ਇਸ ਤਰੀਕੇ ਦੀਆਂ ਗੱਲਾਂ ਕਰ ਰਹੇ ਨੇ, ਕਿਹੜੇ ਲੋਕ ਨੇ ਜਿਨ੍ਹਾਂ ਬਾਰੇ ਰਵਨੀਤ ਬਿੱਟੂ ਕਹਿ ਰਹੇ ਨੇ ਕਿ ਪੰਜਾਬ 'ਚ ਅਸਥਿਰਤਾ ਫੈਲਾਉਣ ਦੀ ਕੋਸ਼ਿਸ਼ ਕਰ ਰਹੇ ਨੇ, ਕਿਹੜੇ ਲੋਕ ਨੇ ਜਿਨ੍ਹਾਂ ਬਾਰੇ ਆਮ ਆਦਮੀ ਪਾਰਟੀ ਇਹ ਕਹਿ ਰਹੀ ਹੈ ਕਿ ਅਸੀਂ ਮਾਹੌਲ ਖਰਾਬ ਨਹੀਂ ਹੋਣ ਦੇਵਾਂਗੇ। ਸੋ ਬੇਸਿਕਲੀ ਅਗਲੇ ਦਿਨਾਂ ਦੇ ਵਿੱਚ ਇਸ ਦੀ ਆਥੈਂਟਿਸਿਟੀ ਚੈੱਕ ਕਰਨੀ ਔਰ ਇਹਨਾਂ ਵਿਅਕਤੀਆਂ ਨੂੰ ਲੱਭਣਾ ਇਹ ਜ਼ਿਆਦਾ ਵੱਡਾ ਚੁਣੌਤੀ ਭਰਿਆ ਕੰਮ ਹੈ।